ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਪਿੰਡ ਚੱਬਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਬਾਈ ਦੇ ਕੋਲ ਦੋ ਗਾਂ ਵਿਕਾਊ ਨੇ। ਡਿਟੇਲ ਸਾਰੀ ਇਹਨਾਂ ਦੀ ਆਪਾਂ ਬਾਈ ਤੋਂ ਪਤਾ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਧੰਨਵਾਦ ਮੇਰੇ ਸਾਰੇ ਵੀਰਾਂ ਦਾ। ਆ ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਨਾਮ ਆਪਣਾ ਜੀ?
ਸਰਵਨ ਸਿੰਘ।
ਸਰਵਣ ਸਿੰਘ, ਪਿੰਡ ਜ਼ਿਲ੍ਹਾ ਅੰਮ੍ਰਿਤਸਰ।
ਚੱਬਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ ਬੋਲਿਓ ਆਪਣਾ।
ਹਾਂਜੀ।
Phone number.
ਨੜਿਨਵੇਂ ਇੱਕ ਅੜਤਾਲੀ ਪਚਾਸੀ ਪੰਜ ਪੈਂਹਠ।
ਹਾਂਜੀ। ਪਚਾਸੀ ਪੰਜ ਪੈਂਹਠ। ਤੇ ਅੱਜ ਆਪਾਂ ਦੋ ਗਾਂ ਵਿਕਾਊ ਕੀਤੀਆਂ।
ਆ ਦੋਵੇਂ ਹੀ ਹੈ, ਦੋਵੇਂ ਹੈਗੀਆਂ, ਦੇ ਦੇਣੀਆਂ ਯਾਰ।
ਠੀਕ ਠੀਕ ਹੈ। ਤੇ ਆਹ ਜਿਹੜੀ ਗਾਂ ਦਾ ਕੀ ਹੈ ਹਿਸਾਬ ਕਿਤਾਬ ਹੈ, ਦੁੱਧ ਕਿੰਨਾ?
ਇਹ ਯਾਰ ਦੋਵੇਂ ਨੌ ਹਜ਼ਾਰ ਦੀਆਂ ਦਾਂਗੇ।
ਦੋਵੇਂ ਨੌ ਹਜ਼ਾਰ ਦੀਆਂ। ਤੇ ਦੁੱਧ ਕਿੰਨਾ ਕਿੰਨਾ ਨਾਲ?
ਇੱਕ ਥੱਲੇ ਪੰਜ ਕਿਲੋ, ਇੱਕ ਥੱਲੇ ਦੋ ਢਾਈ ਕਿਲੋ ਆ ਦੋ ਟਾਈਮਾਂ ਦਾ।
ਅੱਛਾ, ਦੋ ਢਾਈ ਇਹ ਥੱਲੇ।
ਆਹ ਤਾਂ ਮਹੀਨਾ ਇਹਨੂੰ ਤੇ ਮਹੀਨੇ ਉੱਤੇ ਹੋ ਗਿਆ ਬਣੀ ਨੂੰ, ਡੱਬੀ ਨੂੰ।
ਅੱਛਾ ਅੱਛਾ। ਡੱਬੀ ਨੂੰ।
ਤੇ ਇਹਨੂੰ ਜਿਹੜਾ ਇਹਨੂੰ ਇਹਨੇ ਮਹੀਨਾ ਹੋਇਆ ਟੀਕੇ ਭਰਾਏ ਦੋਵਾਂ ਨੂੰ।
ਇਹਨੂੰ ਇਹਨੂੰ ਮਹੀਨਾ ਹੋ ਗਿਆ।
ਹਾਂ, ਇਹ ਕੰਮ ਛੱਡਿਆ ਡੰਗਰ ਡੁੰਗਰ, ਕੋਈ ਤੂੜੀ ਤੰਦ ਨਹੀਂ ਹੈਗਾ, ਵੇਚ ਦੇਣੀ ਆ ਪੱਠਿਆਂ ਤੋਂ।
ਪੱਠੇ ਕੋਲੋਂ ਵੇਚ ਦੇਣੀਆਂ ਹੈਂ। ਚਲੋ ਕੋਈ ਨਾ, ਖੋਲੋ ਮਾੜਾ ਜਿਹਾ, ਤੋਰੀ ਮਾੜਾ ਇਹਨੂੰ, ਮਾਲੀ ਮਾੜਾ ਜਿਹਾ। ਕਈ ਵੀਰ ਹੁੰਦੇ ਆ, ਕਈ ਨੇ ਦੁੱਧ ਵਾਲੀ ਗਾਂ ਚਾਹੀਦੀ ਥੋੜ੍ਹੀ ਬਹੁਤੀ, ਥੋੜ੍ਹਾ ਬਹੁਤ ਦੁੱਧ ਦਿੰਦੀ ਹੋਵੇ।
ਹਾਂ, ਇਹ ਯਾਰ ਸੂਈਆਂ ਥੋੜੇ ਚਿਰ ਦੀਆਂ ਇਹ।
ਹਾਂਜੀ ਹਾਂਜੀ। ਉਹ ਤਾਂ ਗਾਂ ਵੇਖੋ ਚੰਗੀਆਂ ਲੱਗਦੀਆਂ। ਤਾਂ ਵੀਰੋ ਦੁੱਧ ਕਿੰਨਾ ਦੱਸਿਆ ਰੇ ਮੈਂ ਥੱਲੇ ਗਾਂ ਥੱਲੇ?
ਇਹਦੇ ਥੱਲੇ ਪੰਜ ਕਿਲੋ ਦੁੱਧ ਹੈਗਾ।
ਪੰਜ ਕਿੱਲੋ। ਤੇ ਡੋਡਾ ਮਿਲਦੀ ਆ ਪਹਾੜੇ ਦੇ?
ਦੋਵੇਂ ਟਾਈਮ ਹੀ ਪਹਾੜੇ ਤੇ ਭਾਵੇਂ ਉਤਰਾ ਚੋਲਾ, ਕੋਈ ਗੱਲ ਹੀ ਨਹੀਂ।
ਠੀਕ ਠੀਕ, ਲੈ ਲਿਓ। ਕਿਸਾਨ ਵੀਰੋ ਦੁੱਧ ਹੈਗਾ ਪੰਜ ਕਿਲੋ ਦੋਵਾਂ ਟਾਈਮਾਂ ਦਾ, ਪਹਾੜੇ ਤੇ ਮਿਲਦੀ ਹੈ ਆ ਗਾਂ। ਵੈ ਸੀਲ ਕਹਿੰਦੇ। ਤੇ ਆਹ ਜਿਹੜੀ ਗਾਂ?
ਇਹਦੇ ਥੱਲੇ ਦੋ ਢਾਈ ਕਿਲੋ ਦੁੱਧ ਆ।
ਅੱਛਾ ਅੱਛਾ। ਤੇ ਇੱਕ ਟਾਈਮ ਮਿਲਦੀ ਹੈ?
ਨਾ ਨਾ, ਦੋਵੇਂ ਟਾਈਮ ਹੀ।
ਅੱਛਾ, ਦੋ ਟਾਈਮ ਮਿਲਦੀ ਹੈ।
ਕੋਈ ਪੱਠਾ ਨਹੀਂ ਹੈਗਾ, ਤੂੜੀ ਨਹੀਂ ਹੈਗੀ ਕੋਈ।
ਹਾਂਜੀ ਹਾਂਜੀ, ਪੱਠੇ ਕਰੋ, ਸਹੀ ਗੱਲ ਆ। ਚਲੋ ਕੋਈ ਨਹੀਂ, ਜਿਹੜੇ ਵੀਰ ਨੇ ਖੜਨੇ ਉਹ ਲੈ ਜਾਣੀਆਂ। ਘੁਮਾ ਲਓ ਘੁਮਾ ਲਓ। ਲਓ ਵੀ ਕਿਸਾਨ ਵੀਰੋ, ਸਸਤੇ ਭਾਅ 'ਚ ਸਸਤੀਆਂ ਗਾਵਾਂ ਲੈ ਲਓ।
ਕੋਈ ਸਾਂਭ ਲੂਗਾ ਤੇ ਯਾਰ ਮੈਂ।
ਹਾਂ, ਕੋਈ ਸਾਂਭ ਨੂੰ ਆ ਜਾਂਦੇ ਕਈ ਵਿਚਾਰੇ, ਕਈਆਂ ਲੋੜ ਹੁੰਦੀ ਆ, ਲੈ ਜਾਂਦੇ ਆ।
ਬਸ ਬਸ।
ਹਾਂਜੀ ਹਾਂਜੀ। ਚਲੋ ਬੰਦ ਕਰੋ, ਬੰਦ।
ਮੁੱਲ ਕਿੰਨਾ ਦੱਸਿਆ ਦੋਵਾਂ ਦਾ?
ਦੋਵੇਂ ਅੱਠ ਹਜ਼ਾਰ ਦੀਆਂ ਦੇ ਦਾਂਗੇ।
ਦੋਵੇਂ ਅੱਠ ਹਜ਼ਾਰ ਦੀਆਂ। ਲਓ ਵੀ ਕਿਸਾਨ ਵੀਰੋ।
ਆਹ ਕੋਈ ਠੰਡੀਆਂ ਧੀਰੀਆਂ, ਕੋਈ ਗੱਲ ਨਹੀਂ।
ਠੀਕ ਠੀਕ। ਇਹਨੂੰ ਮਿੱਟੀ ਦਾ ਖਰ ਮਹੀਨਾ ਆ?
ਆਹੋ, ਇਹਨੇ ਹੀ ਇਹਨੂੰ ਮਹੀਨਾ ਜ਼ਿਆਦਾ ਹੋਗਾ, ਉਹਨੂੰ ਮਹੀਨਾ ਹੋਇਆ।
ਇਹਨੂੰ ਅੱਛਾ, ਉਹਨੂੰ ਮਹੀਨਾ, ਇਹਨੂੰ ਮੈਨੂੰ ਵੱਧ ਹੋਇਆ।
ਹਾਂ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।